ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਦੇ ਉੱਤੇ ਸਿਵਲ ਹਸਪੀਟਲ ਰੋਡ ਤੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਉਹਨਾਂ ਦੇ ਜਨਮ ਦਿਹਾੜੇ ਤੇ ਵਿਸ਼ਾਲ ਸਕੂਟਰ ਮੋਟਰਸਾਈਕਲ ਰੈਲੀ ਵਾਲਮੀਕੀ ਸੇਵਕ ਸੰਘ ਵੀਐਸਐਸ ਵੱਲੋਂ ਉਹਦਾ ਆਯੋਜਨ ਕੀਤਾ ਗਿਆ। ਇਹ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ ਔਰ ਸਾਨੂੰ ਪਿਆਰ ਦਿੱਤਾ। ਔਰ ਇਹ ਰੈਲੀ ਅੱਜ ਡੀਸੀ ਕਾਰਿਆਲਿਆ ਦੇ ਬਾਹਰ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਪ੍ਰਤਿਮਾ ਵਾ, ਇੱਥੇ ਉਹਨਾਂ ਨੂੰ ਨਤਮਸਤਕ ਹੋ ਕੇ ਪੁਸ਼ਪਾਂਜਲੀ ਔਰ ਪੁਸ਼ਪ ਦੇ ਹਾਰ ਭੇਟ ਕਰਕੇ ਸਮਾਪਤ ਕੀਤੀ ਗਈ ਹੈ। ਮੈਂ ਜਿੰਨੇ ਵੀ ਪੂਰੇ ਵਿਸ਼ਵ ਭਰ ਦੇ ਲੋਕ ਹਨ, ਕਿਉਂਕਿ ਬਾਬਾ ਸਾਹਿਬ ਨੇ, ਡਾਕਟਰ ਬੀ ਆਰ ਅੰਬੇਦਕਰ ਜੀ ਨੇ ਇਕੱਲੇ ਦਲਿਤਾਂ ਦੀ ਗੱਲ ਨਹੀਂ ਸੀ ਕੀਤੀ। ਜਦੋਂ ਉਸ ਪੁਰਾਤਨ ਸਮੇਂ ਦੇ ਅੰਦਰ ਨਾਰੀ ਸ਼ਕਤੀ ਨੂੰ ਸਤੀ ਹੋਣਾ ਪੈਂਦਾ ਸੀ, ਜਦੋਂ ਘਰ ਵਾਲੇ ਦੀ ਮੌਤ ਹੋ ਜਾਂਦੀ ਸੀ ਤਾਂ ਨਾਰੀ ਨੂੰ ਵੀ ਨਾਲ ਹੀ ਚਿਤਾ ਦੇ ਉੱਤੇ ਜਲਾਇਆ ਜਾਂਦਾ ਸੀਗਾ। ਉਹਨਾਂ ਨੇ ਉਹਦੀ ਵਿਰੋਧਤਾ ਕੀਤੀ, ਉਹਦੇ ਸਬੰਧ ਵਿੱਚ ਭਾਰਤੀ ਸੰਵਿਧਾਨ ਦੇ ਵਿੱਚ ਐਕਟ ਤਿਆਰ ਕੀਤਾ। ਉਹਨਾਂ ਨੇ ਜਿੱਥੇ ਇੱਕ ਛੱਪੜ ਦੇ ਵਿੱਚ ਜਾਨਵਰ ਤਾਂ ਪਾਣੀ ਪੀ ਸਕਦਾ ਸੀ, ਪਰ ਐਸਸੀ ਭਾਈਚਾਰੇ ਦਾ ਕੋਈ ਬੱਚਾ ਪਾਣੀ ਨਹੀਂ ਪੀ ਸਕਦਾ ਸੀ, ਉਹਨਾਂ ਨੇ ਉਹਨਾਂ ਦੀ ਵੀ ਗੱਲ ਕੀਤੀ। ਉਹਨਾਂ ਨੇ ਮੰਦਰਾਂ ਦੇ ਵਿੱਚ ਪ੍ਰਵੇਸ਼ ਕਰਨ ਦਾ ਅਧਿਕਾਰ ਦਿਵਾਇਆ। ਅੱਜ ਜੋ ਅਸੀਂ ਇਹ ਸਾਰੇ ਰੰਗ ਬਰੰਗੇ ਸੂਟਡ ਬੂਟਡ, ਵਾਈਟ ਕਾਲਰ ਇਹ ਕੱਪੜੇ ਪਾਏ ਹਨ, ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਦੇਣ ਹੈ। ਉਸ ਰਹਿਬਰ ਦੇ ਬੱਚੇ ਬਿਨਾਂ ਕਫਨ ਤੋਂ, ਬਿਨਾਂ ਦਵਾਈਆਂ ਤੋਂ, ਕਈ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਕੇ ਇੱਥੋਂ ਚਲੇ ਗਏ ਔਰ ਸਵਰਗਾਂ 'ਚ ਉਹਨਾਂ ਦਾ ਪ੍ਰਮਾਤਮਾ ਵਾਸ ਕਰੇ। ਅਸੀਂ ਸਮੂਹ ਸਾਚੇ ਵਾਲਮੀਕੀ ਸੇਵਕ ਸੰਘ ਵੀਐਸਐਸ, ਸਾਡੇ ਕਾਰਿਆਕਰਤਾ, ਸਾਡੀ ਮਾਤਰ ਸ਼ਕਤੀ, ਅਸੀਂ ਅਨੇਕਾਂ ਹੀ ਜਨਮ ਲੈ ਲਈਏ, ਇਸ ਦੇਸ਼ ਦੇ ਲੋਕ, ਇਸ ਦੇਸ਼ ਦੇ ਦੇਸ਼ ਦੇ ਹੁਕਮਰਾਨ ਹੋਣ, ਚਾਹੇ ਉਹ ਓਪੋਜੀਸ਼ਨ ਵਾਲੇ ਹੋਣ, ਚਾਹੇ ਰੂਲਿੰਗ ਪਾਰਟੀਆਂ ਹੋਣ, ਉਹ ਜਿੰਨੇ ਉਹ ਜਿੰਨੇ ਵੀ ਜਨਮ ਲੈ ਲੈਣ, ਚਾਹੇ ਉਹ ਓਪੋਜੀਸ਼ਨ ਵਾਲੇ ਹਨ, ਰੂਲਿੰਗ ਪਾਰਟੀਆਂ ਹੋਣ ਜਾਂ ਅਲੱਗ-ਅਲੱਗ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਹਨ, ਇਹ ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਦੇ ਦਿੱਤੇ ਹੋਏ ਸੰਵਿਧਾਨ ਦੇ ਅਨੁਸਾਰ ਹੀ ਇਹ ਭਾਰਤ ਦੀ ਨਿਆਂ ਪ੍ਰਕਿਰਿਆ, ਕਾਨੂੰਨ ਪ੍ਰਣਾਲੀ ਹੈ ਜਿਹੜੀ ਚੱਲ ਰਹੀ ਹੈ। ਡਾਕਟਰ ਭੀਮ ਰਾਓ ਅੰਬੇਦਕਰ ਇੱਕ ਐਸੇ ਵਿਅਕਤੀ ਸਨ ਜਿਨ੍ਹਾਂ ਨੇ ਬੱਤੀ ਡਿਗਰੀਆਂ ਅਲੱਗ-ਅਲੱਗ ਸਿੱਖਿਆ ਦੇ ਖੇਤਰ ਦੇ ਵਿੱਚੋਂ ਹਾਸਲ ਕੀਤੀਆਂ ਹੋਈਆਂ ਸਨ। ਬਾਬਾ ਸਾਹਿਬ ਦਾ ਹਰ ਉਹ ਪਲ, ਹਰ ਉਹ ਛਣ ਜਿਹੜਾ ਉਹਨਾਂ ਨੇ ਇਸ ਦੇਸ਼, ਇਸ ਕੌਮ, ਇਸ ਸਮਾਜ, ਇਸ ਵਰਨ ਵਿਵਸਥਾ ਨੂੰ ਚਲਾਉਣ ਦੇ ਲਈ ਜਾਂ ਕਈ ਚੀਜ਼ਾਂ ਕੁਰੀਤੀਆਂ ਨੂੰ ਖਤਮ ਕਰਨ ਲਈ ਤਿਆਰ ਕੀਤਾ, ਅਸੀਂ ਉਹ ਕਦੀ ਦੇਣ ਨਹੀਂ ਦੇ ਸਕਦੇ। ਸਾਡੇ ਵਿੱਚ ਪਿੱਛੇ ਸਾਡੇ ਸਮਾਜ ਚੋਂ ਕਈ ਬੱਚੇ ਜੱਜ ਲੱਗੇ ਹਨ, ਕਈ ਪੀਸੀਐਸ ਦੀ ਸਿਲੈਕਸ਼ਨ ਹੋਈ ਹੈ, ਕੋਈ ਆਈਪੀਐਸ ਵੀ ਬਣੇ ਹਨ। ਉਹ ਕਾਰਨ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਐਜੂਕੇਸ਼ਨ ਹੀ ਹੈ। ਮੈਂ ਵਿਸ਼ੇਸ਼ ਕਰਕੇ ਪੰਜਾਬ ਦੇ ਲੋਕਾਂ ਨੂੰ, ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਕੂੜੇ ਦੀ, ਝਾੜੂ ਦੀ ਬੜੀ ਲੜਾਈ ਲੜ ਰਹੇ ਹਾਂ, ਵੀਐਸਐਸ ਵੱਲੋਂ ਬੜੀਆਂ ਲੜਾਈਆਂ ਲੜੀਆਂ, ਪਰ ਲੋੜ ਹੈ ਐਜੂਕੇਸ਼ਨ ਦੀ। Education must. ਅਸੀਂ ਵੀਐਸਐਸ ਦੇ ਮਾਧਿਅਮ ਤੋਂ ਇਸ ਸਾਲ ਦੇ ਅੰਤ ਤੱਕ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜੀ ਅਸੀਂ ਜਗ੍ਹਾ ਖਰੀਦੀ ਹੋਈ ਹੈ, ਅਸੀਂ ਉੱਥੇ ਇੱਕ ਇੰਸਟੀਚਿਊਟ ਇੱਕ ਭੀਮ ਭੀਮਾ ਭੀਮ ਵਿਦਿਆਲਿਆ ਖੋਲ੍ਹਣ ਜਾ ਰਹੇ ਹਾਂ, ਜਿੱਥੇ ਬੱਚੇ ਆਈਪੀਐਸ, ਪੀਸੀਐਸ, ਆਈਏਐਸ ਦੀ ਫ੍ਰੀ ਕੋਚਿੰਗ ਸੈਂਟਰ ਲੈਣਗੇ, ਟ੍ਰੇਨਿੰਗ ਲੈਣਗੇ, ਜਿਹੜੇ ਲੱਖਾਂ ਰੁਪਈਆ ਲੱਗਦੇ ਹਨ। ਔਰ ਉਹ ਸਾਰਾ ਰੱਖ ਰਖਾਓ ਪ੍ਰਬੰਧ ਅਸੀਂ ਵੀਐਸਐਸ ਦੇ ਮਾਧਿਅਮ ਤੋਂ, ਵੀਐਸਐਸ ਦੇ ਸੰਗ- ਦੇ ਅ, ਸੰਗਠਨ ਦੇ ਪਲੇਟਫਾਰਮ ਤੋਂ ਕਰਾਂਗੇ, ਤਾਂ ਜੋ ਇਸ ਦੇਸ਼ ਦੇ ਅੰਦਰ ਜਿੰਨੀ ਵੀ ਐਜੂਕੇਸ਼ਨ ਸਿਸਟਮ ਹੈ ਜਾਂ ਜਿੰਨੇ ਵੀ ਸ਼ਾਸਨ ਪ੍ਰਸ਼ਾਸਨ ਦੇ ਅੰਦਰ ਆ, ਉਹ ਜ਼ਰੂਰਤਮੰਦ ਯੋਗ ਵਿਦਿਆਰਥੀ, ਇਕੱਲੇ ਦਲਿਤ ਨਹੀਂ, ਯੋਗ ਵਿਦਿਆਰਥੀ ਵੀ, ਜ਼ਰੂਰਤਮੰਦ ਵੀ, ਜਿਨ੍ਹਾਂ ਨੂੰ ਲੋੜ ਆ, ਉਹ ਸਾਰੇ ਸਥਾਪਿਤ ਹੋ ਕੇ ਇਸ ਦੇਸ਼ ਦੀ ਸੇਵਾ ਕਰਨ। ਧੰਨਵਾਦ। ਜੈ ਭੀਮ, ਜੈ ਸ਼੍ਰੀ।
ਅੱਜ ਅ, ਮੈਂ ਰਾਹੁਲ ਪਾਖੀ ਤੇ ਅੱਜ ਅਸੀਂ ਡਾਕਟਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਨਾਲੇ ਅੱਜ ਵੀਐਸਐਸ ਵੱਲੋਂ ਸਵਾਭਿਮਾਨ ਰੈਲੀ ਕੱਢੀ ਗਈ ਹੈ ਤੇ ਜਿਸ ਨਾਲ ਬਾਬਾ ਸਾਹਿਬ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪੜ੍ਹੋ, ਜੁੜੋ, ਸੰਗਠਿਤ ਰਹਿਣ ਦਾ ਆਦੇਸ਼ ਦਿੱਤਾ ਅਤੇ ਜੈ ਭੀਮ।
ਮੇਰਾ ਨਾਮ ਸਪਨਾ ਸਹੋਤਾ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਸਵਾਭਿਮਾਨ ਸਕੂਟਰ ਮੋਟਰਸਾਈਕਲ ਰੈਲੀ ਕੱਢੀ ਹੈ, ਜਿਹਦੇ ਲਈ ਅਸੀਂ ਸਭ ਨੂੰ ਧੰਨਵਾਦ ਕਰਦੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਜਨਮ ਦਿਹਾੜੇ, ਜਿਹੜਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ?
ਜਨਮ ਦਿਨ ਦਿਹਾੜੇ ਤੇ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਓ।